ਬਾਈ ਕਿਹੜੇ ਪਿੰਡ ਤੋਂ ਆਏ ਆ?
ਝਾੜੋਂ ਤੋਂ ਜੀ। ਝਾੜੋ ਪਿੰਡ
ਹੈ, ਝਾੜੋਂ ਪਿੰਡ ਤੋਂ ਆਏ ਆ। ਮੈਂ ਯਾਰ ਇਹਦੀ ਬਾਡੀ ਦਾ ਸਪੈਸ਼ਲ ਯਾਰ ਝੋਟੇ ਦਾ ਫੈਨ ਹੋ ਗਿਆ। ਨੌਵੇਂ ਨੰਬਰ ਤੇ ਆ ਬਹੁਤ।
ਫੈਨ ਹੋ ਗਏ।
ਇਹ ਕਿਹੜੇ ਝੋਟੇ ਦਾ ਬਾਈ? ਸਰਕਾਰੀ ਸੀਮਨ ਆ, ਹਰਿਆਣੇ ਦਾ ਕਿ ਪੰਜਾਬ ਦਾ? ਪੰਜਾਬ ਦਾ।
ਪੰਜਾਬ ਦੇ ਸਰਕਾਰੀ ਸੀਮਨ ਦਾ ਝੋਟਾ ਮਿੱਤਰੋ, ਨੌਵੇਂ ਨੰਬਰ ਤੇ, ਅਠਤਾਲੀ ਨੰਬਰ,
ਲੈ ਬਈ ਅੱਠਵਾਂ ਨੰਬਰ ਬਈ, ਅੱਠਵਾਂ ਅੱਠਵਾਂ ਨੰਬਰ ਹੈ ਜੀ ਸੈਂਤੀ ਨੰਬਰ ਝੋਟਾ ਜੀ। ਸੈਂਤੀ ਨੰਬਰ ਕਿਹਦਾ?
ਸੈਂਤੀ ਨੰਬਰ, ਸੈਂਤੀ ਨੰਬਰ ਝੋਟਾ।
ਸੈਂਤੀ ਕਿਹਦਾ ਭਾਈ? ਸੈਂਤੀ
ਉਹ ਸੈਂਤੀ ਨੰਬਰ ਝੋਟੇ ਵਾਲੇ ਆ ਜਾਓ ਬਾਈ ਓਏ।
ਸੈਂਤੀ ਨੰਬਰ ਕਿਹਦਾ ਭਾਈ?
ਆ ਗਿਆ ਬਾਈ, ਆ ਗਿਆ।
ਆਓ ਆਏ ਭਾਈ ਸੈਂਤੀ ਨੰਬਰ। ਇਹ ਅੱਠਵੇਂ ਤੇ ਆ। ਅੱਠਵੇਂ ਤੇ ਕਿਹੜੇ ਪਿੰਡੋਂ ਆਏ ਆ ਗੱਬਰ ਕੋ? ਇਹ ਭੂਤਗੜ੍ਹ ਪਿੰਡ ਤੋਂ ਆਏ ਆ।
ਭੂਤ ਕਰ
ਇਹ ਕਿਹਦਾ ਇਹ?
ਬਰਾਟ
ਬਰਾਟ, ਬਰਾਟ ਘੁੰਮਟ ਦਾ। ਲੈ ਭਾਈ ਇਹ ਤੋਂ ਬਾਅਦ ਸੱਤਵਾਂ ਨੰਬਰ ਹੈਗਾ ਤੇਤੀ ਨੰਬਰ, ਤੇਤੀ।
ਆਜੋ ਜੀ, ਆਜੋ। ਆ ਸੀ ਇੱਧਰ ਹੀ ਹੈ।
ਆ ਸੀ ਆ ਸੀ ਆ ਜਾ। ਤੇਤੀ ਨੰਬਰ ਵਾਲੇ ਆ ਖੜੇ ਆ ਭਾਈ। ਇਹ ਸੱਤਵੇਂ ਨੰਬਰ ਵਾਲੇ ਕਿਹੜੇ ਪਿੰਡ ਤੋਂ ਆਏ ਬਾਈ?
ਬਾਣਾ ਵਾਲ।
ਬਣਾ ਵਾਲੀ, ਉਹ ਗੁਰਪ੍ਰੀਤ ਸੋਤੇ ਵਾਲਾ ਪਿੰਡ ਆ ਓਏ ਪ੍ਰੀਤ।
ਹਾਂ,
ਤੇ ਸੱਤਵੇਂ ਨੰਬਰ ਤੇ ਕਿਹਦਾ ਇਹ?
ਇਹ ਪੀਸੀ ਐਚਐਲਡੀ ਪੀਸੀ ਪੰਜ ਸੌ ਛਿਹੱਤਰ ਦਾ ਜੀ।
ਦੇਖ ਜਾਣਕਾਰੀ ਪ੍ਰੀਤ,
ਕਿਹਦਾ ਜੀ?
ਇਹ ਹਰਿਆਣੇ ਦਾ ਸੀਮਨ ਆ।
ਐਚਐਲਡੀ ਵੀ ਪੀਸੀ ਪੰਜ ਸੌ ਛਿਹੱਤਰ ਦਾ।
ਤੇ ਛੇਵਾਂ ਨੰਬਰ ਭਾਈ ਬਾਰਾਂ ਨੰਬਰ ਟੋਕਨ।
ਬਾਰਾਂ ਨੰਬਰ ਟੋਕਣਾ ਬਾਈ, ਨਾਲ ਹੀ ਆ, ਨਾਲ ਹੀ ਆ ਬਾਈ।
ਬਾਰਾਂ ਨੰਬਰ ਬਾਰਾਂ ਆ ਦੇ ਬਾਰਾਂ ਇੱਧਰ ਹੀ ਖੜੇ ਆ।
ਸੀ ਲੈ ਵੀ ਨੇੜੇ ਨੇੜੇ ਦੇ ਸਾਡੇ ਗੁਆਂਢੀ ਪਿੰਡ ਵਾਲੇ ਬੰਦੇ ਆ।
ਬਾਰਾਂ ਨੰਬਰ ਬਈ, ਸਤਿ ਸ੍ਰੀ ਅਕਾਲ। ਕਿ ਹੈਲੋ, ਲੈ ਬਾਈ ਆ ਗਿਆ। ਕਿਹੜੇ ਪਿੰਡ ਤੋਂ ਆਇਆ ਹੈ ਜੀ? ਸੰਦੋਏ ਤੋਂ। ਕਿਹੜਾ ਕਿਹਦਾ ਇਹ? ਚੌਦਾਂ ਸੱਤਰ ਦਸ ਆਪਣੇ ਪੰਜਾਬ ਦਾ ਹੈ, ਹਰਿਆਣੇ ਦਾ। ਬਈ ਬਹੁਤ ਮੁਬਾਰਕਾਂ ਸੱਜਣਾ। ਇਹ ਛੇਵੇਂ ਨੰਬਰ ਤੇ। ਪੰਜਵਾਂ ਨੰਬਰ ਭਾਈ
ਦਸਵਾਂ ਹੀ ਆ ਜੇ।
ਲੈ ਇਹ ਕਹਿੰਦਾ ਭਾਈ ਦਸਵਾਂ ਹੀ ਆ ਜੇ, ਭਾਵੇਂ ਇੱਥੇ ਚ ਰਹਿ ਜੇ।
ਝੋਟਿਆਂ ਦੇ ਵਿੱਚੋਂ ਬਾਈ ਦਾ ਪੰਜਵਾਂ ਨੰਬਰ ਆਇਆ ਬਾਈ।
ਕਿਹੜੇ ਪਿੰਡੋਂ ਆਇਆ? ਮੋਹਾਲੀ ਤੋਂ ਆਇਆ।
ਮੋਹਾਲੀ ਤੋਂ ਬਾਈ ਆਏ ਆ ਜੀ।
ਆ ਕਿਹਦਾ ਇਹ? ਅਰਜਨ ਕੁੰਗੜ ਦਾ। ਲੈ ਵੀ ਮੁਬਾਰਕਾਂ ਪਾਸੇ ਕਰਕੇ ਦਿਖਾਇਓ।
ਅਰਜਨ ਕੁੰਗੜ ਦਾ ਝੋਟਾ ਹੈਗਾ ਬਾਈ ਇਹ।
ਇਹ ਕਿੰਨਾ ਨੰਬਰ ਸੀ ਟੋਕਨ ਵੀ? ਲੈ ਬਈ ਚੌਥਾ ਨੰਬਰ, ਤੀਹ ਨੰਬਰ।
ਅਰਜਨ ਕੁੰਗੜ ਦਾ ਝੋਟਾ ਜੀ, ਪੰਜਵੇਂ ਨੰਬਰ। ਆ ਸੀ ਬਾਈ।
ਆ ਵੇ ਆ ਜਾ। ਚੱਲ ਇਹਦੇ ਤੇ ਬਾਹਲਾ ਲੋਡ ਸੀਗਾ ਯਾਰ ਬੰਦੇ ਤੇ। ਚੌਥੇ ਨੰਬਰ ਤੇ ਆ ਗਿਆ ਬਾਈ। ਕਿਹੜੇ ਪਿੰਡ ਤੋਂ ਆ?
ਬਾਈ ਪਿੰਡ ਆਪਣਾ ਰੋੜਕੀ ਆ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਪਿੰਡ ਰੋੜਕੀ, ਜ਼ਿਲ੍ਹਾ
ਤਹਿਸੀਲ ਸਰਦੂਲਗੜ੍ਹ, ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਤੇ ਬਾਈ ਦਾ ਕਿਹਦਾ ਇਹ?
ਬਜਰੰਗੀ ਲਜਵਾਣੇ ਦਾ ਬਾਈ।
ਇਹ ਬਜਰੰਗੀ ਦਾ ਆਵੇ, ਬਜਰੰਗੀ ਝੋਟੇ ਦਾ।
ਇਹਦੀ ਮਾਂ ਬਾਈ ਕਰਦੇ ਆ ਬਾਅਦ ਚੋਂ।
ਲੈ ਵੀ ਤੀਜਾ ਨੰਬਰ, ਤੀਜਾ ਨੰਬਰ ਅਠਾਰਾਂ ਨੰਬਰ ਵਾਲੇ ਦਾ। ਆ ਵੀ ਅਠਾਰਾਂ ਨੰਬਰ ਵਾਲਾ ਇਹ ਤੀਜੇ ਤੇ ਆ ਗਿਆ। ਮੁਬਾਰਕਾਂ ਸੱਜਣੋ। ਕਿਹੜੇ ਪਿੰਡੋਂ ਆਇਆ?
ਬਰੇਟੇ ਪਿੰਡ ਤੋਂ ਬਾਈ।
ਬਰੇਟੇ ਤੋਂ ਆਇਆ। ਤੇ ਕਿਹਦਾ ਇਹ?
ਕੋਹੇ ਨੂਰ ਦਾ।
ਕੋਹੇ ਨੂਰ ਦਾ ਬੱਚਾ ਭਾਈ ਤੀਜੇ ਨੰਬਰ ਤੇ ਆਇਆ ਕੋਹੇ ਨੂਰ ਦਾ। ਲੈ ਵੀ ਦੂਜਾ ਨੰਬਰ ਕਿਹੜਾ? ਸਤਾਰਾਂ ਨੰਬਰ ਕੌਣ ਆ ਬਈ?
ਹਿੰਦੁਸਤਾਨ ਵਾਲਾ ਆ ਗਿਆ। ਓਏ ਹੋਏ ਹੋਏ ਹੋਏ, ਬਾਈ ਨੇ ਤਾਂ ਬਾਹਲੀ ਮਿਹਨਤ ਕੀਤੀ, ਬਾਹਲੀ ਮਿਹਨਤ ਕੀਤੀ ਸਾਲੀ, ਉਹ ਵੀ ਕੀਤੀ ਜਿਹਨੂੰ ਮਾੜਾ ਮੰਨਦੇ, ਕਹਿੰਦੇ ਛਿੱਟੇ ਮਾਰਦਾ।
ਹਾਂਜੀ ਹਾਂਜੀ,
ਉਹ ਵੀ ਵਾਲੇ ਮਾਰਨੇ ਪਏ ਲਾਸਟ ਤੇ, ਕਿ ਕੀ ਕਰਗੇ।
ਇਹ ਮਿਹਨਤ ਤੇ ਗੱਲ ਤੇ ਗੱਲ ਆ ਗਈ ਸੀ ਤਾਂ ਹੋਇਆ
ਬਾਈ, ਜਦੋਂ ਇੱਜ਼ਤ ਤੇ ਬਣ ਗਈ।
ਬਿਲਕੁਲ ਬਿਲਕੁਲ।
ਬਾਈ ਕਿਹਦਾ ਹੈ?
ਇਹ ਆਪ ਐਮ ਉਨੱਤੀ ਦਾ ਬਾਈ।
ਐਮ ਉਨੱਤੀ ਦਾ ਭਾਈ।
ਆਪਣਾ ਪਿੰਡ ਵਾਂਦਰ, ਜ਼ਿਲ੍ਹਾ ਮੋਗਾ, ਇਹਦਾ ਨਾਂ ਹਿੰਦੁਸਤਾਨ।
ਇਹਦਾ ਨਾਂ ਹਿੰਦੁਸਤਾਨ ਆ, ਪਿੰਡ ਵਾਂਦਰ ਆ, ਜ਼ਿਲ੍ਹਾ ਮੋਗਾ।
ਇਹਦਾ ਛੋਟੇ ਬੱਚਿਆਂ 'ਚ ਇਹਦਾ ਬੱਚਾ ਵੀ ਆਈ ਅੱਠ ਮਹੀਨਿਆਂ 'ਚ, ਉਹ ਵੀ ਦੂਜਾ ਨੰਬਰ ਹੀ ਲੈ ਗਿਆ ਇੱਥੋਂ।
ਇਹਦਾ ਬੱਚਾ ਵੀ ਦੂਜਾ ਨੰਬਰ ਲੈ ਕੇ ਗਿਆ ਬਾਈ ਇੱਥੋਂ। ਇਹਦੇ ਬੱਚੇ ਵੀ ਜਿੱਤ ਰਹੇ ਆ। ਤੇ ਪਹਿਲਾ ਨੰਬਰ ਬਈ ਅੱਜ ਦਾ ਚੈਂਪੀਅਨ ਆਇਆ, ਉਹ ਆ ਸੱਜਣੋ ਚੌਵੀ ਨੰਬਰ।
ਲਓ ਜੀ ਢਿੱਲੋਂ ਡਰੀ
ਉਹ ਚੌਵੀ ਨੰਬਰ ਆ ਵੀ ਸੱਜਣਾ। ਇਹ ਕਿਹੜੇ ਪਿੰਡ ਤੋਂ ਆਏ ਆ? ਕਿਹੜੇ ਪਿੰਡ ਤੋਂ ਆਏ ਆ?
ਇਹ ਪਿੰਡ ਦਲੇਲ ਸਿੰਘ ਵਾਲਾ ਜੀ। ਦਲੇਲ ਸਿੰਘ ਵਾਲਾ ਜੀ।
ਦਲੇਲ ਸਿੰਘ ਵਾਲਾ ਪਿੰਡ ਆ ਭਾਈ, ਦਲੇਲ ਸਿੰਘ ਵਾਲਾ ਕਿਹੜੇ ਜ਼ਿਲ੍ਹੇ ਦਾ?
ਆ ਕੋਲਡੇ ਨਾਲ ਤਾਂ ਹੈਗਾ ਜੀ।
ਇਹ ਮਾਨਸਾ ਜ਼ਿਲ੍ਹੇ ਦਾ ਪਿੰਡ
ਮਾਨਸਾ ਜ਼ਿਲ੍ਹੇ ਦਾ ਪਿੰਡ ਆ ਦਲੇਲ ਸਿੰਘ ਵਾਲਾ। ਇਹ ਕਿਹਦਾ ਬੱਚਾ?
ਇਹ ਬਿਰਲੇ ਦਾ ਜੀ।
ਬਿਰਲੇ ਦਾ। ਇਹਦਾ ਨਾਂ ਕੀ ਆ?
ਇਹਦਾ ਨਾਮ ਪੰਜਾਬ ਰੱਖਿਆ ਜੀ।
ਇਹਦਾ ਨਾਂ ਪੰਜਾਬ ਆ ਤੇ ਬਿਰਲੇ ਦਾ ਬੱਚਾ, ਤੇ ਅੱਜ ਇਹ ਪੰਜਾਬ ਚੈਂਪੀਅਨ ਬਣਿਆ। ਪੰਜਾਬ ਪੰਜਾਬ ਚੈਂਪੀਅਨ ਬਣ ਗਿਆ, ਨਾਂ ਰੱਖੇ ਦੀ ਲਾਜ ਰੱਖ ਲਈ। ਅੱਛਾ, ਧਨੌਲੇ ਵੀ ਚੈਂਪੀਅਨ ਬਣਿਆ। ਬਹੁਤ ਮਿਹਰਬਾਨੀ, ਕਹਿੰਦੇ ਵੀ ਚਾਰ ਵਾਰੀ ਜਿੱਤ ਗਿਆ। ਬਹੁਤ ਬਹੁਤ ਮੁਬਾਰਕਾਂ ਵੀ ਸੱਜਣੋ। ਤੇ ਜਿੰਨਾ ਵੀ
ਹਾਂਜੀ ਬਾਈ ਜੀ, ਕੀ ਹਾਲ ਆ?
ਗੱਗੀ ਵਧਾਈਆਂ ਬਾਈ।
ਪਹਿਲੇ ਨੰਬਰ ਤੇ ਆਇਆ ਆਪਣਾ ਇਹ। ਕਿਹੜੇ ਬੋਲਦਾ ਬੱਚਾ ਜੀ? ਇਹ ਬਿਰਲੇ ਦਾ ਜੀ। Thank you. ਹਾਂ, ਬਿਰਲੇ ਦਾ। ਬਿਰਲੇ ਦਾ, ਬਿਰਲੇ ਦਾ ਬੱਚਾ ਵੱਡੇ ਸਾਨਾਂ ਤੋਂ ਪਹਿਲੇ ਨੰਬਰ ਤੇ ਆਇਆ।
ਆਪਣਾ ਕਿਹੜਾ ਪਿੰਡ ਆ ਗਿਆ ਜੀ?
ਕਿਹੜੇ ਪਿੰਡ ਪਹੁੰਚੇ ਬਾਈ?
ਦਲੇਲ ਸਿੰਘ ਵਾਲਾ, ਕੋਟੜੇ ਦੇ ਨਾਲ ਹੀ ਹੈ।
ਦਲੇਰ ਸਿੰਘ ਵਾਲਾ, ਜ਼ਿਲ੍ਹਾ ਜੀ? ਜ਼ਿਲ੍ਹਾ ਮਾਨਸਾ।
ਮਾਨਸਾ ਜੀ।
ਮੋਬਾਈਲ ਨੰਬਰ ਬੋਲਿਓ ਜੀ।
ਅਠਾਨਵੇਂ ਇੱਕ ਛਪੰਜਾ ਚੌਂਤੀ ਅੱਠ ਬਾਨਵੇਂ ਜੀ।
ਅਠਾਨਵੇਂ ਇੱਕ ਛਪੰਜਾ ਚੌਂਤੀ ਅੱਠ ਸੌ ਬਾਨਵੇਂ।
ਅੱਠ ਸੌ ਬਾਨਵੇਂ।
ਉਹ ਬਾਈ ਉਹ ਬੁਲਾਈ ਜਾਂਦਾ ਦਰਸ਼ਨ।
ਸੀਮਨ ਸਟਰਾ ਤਿਆਰ ਆ ਆਪਣੇ ਕੋਲੇ ਜੀ? ਸੀਮਨ ਸਟਰਾ ਤਿਆਰ ਲੋ ਜੀ, ਸੀਮਨ ਦਾ ਤਿਆਰ ਨਹੀਂ ਕਰਾਇਆ,
ਨਹੀਂ, ਸੀਮਨ ਨਹੀਂ ਹੈ ਤੱਕ।
ਮੈਂ ਇਹਨੂੰ ਕਿਹਾ ਜੀ, ਮੈਂ ਆਪਣਾ ਮਿੰਡੀ ਜਿੱਤੂ, ਮੈਨੂੰ ਦੱਸੀ ਜਾਂਦਾ ਇਹ।
ਚੈਂਪੀਅਨ ਹੋ ਗਿਆ ਜੀ ਪਹਿਲਾ ਨੰਬਰ।
ਮੈਂ ਉਹਨਾਂ ਨੂੰ ਕਹੀ ਜਾਂਦਾ ਸੀ, ਮੈਂ ਜਿੱਤੂਗਾ। ਕਹੇ ਤੂੰ ਤਾਂ ਇਹ ਕਹਿਣਾ ਵੀ ਤੇਰੇ ਪਿੰਡ ਦਾ ਹੈਗਾ, ਹਾਂ ਮੇਰੇ ਪਿੰਡ ਦਾ ਨਾ ਇਹ।
ਦਲੇਲ ਸਿੰਘ ਵਾਲਾ ਹਾਂ,
ਇਹਦਾ ਪਤਾ ਹੈ ਇਹਨੇ ਮੇਲੇ ਐ ਨਹੀਂ ਹੈਗਾ ਕੱਲਾ ਕੋਰੜਾ, ਹੁਣ ਤਾਂ ਪੰਜਾਬ ਚੈਂਪੀਅਨ ਬਣ ਗਿਆ। ਪਹਿਲਾਂ ਕੋਰੜੇ ਉੱਥੇ ਪਹਿਲਾਂ ਵਾਲਾ ਮੇਲਾ ਵੀ ਜਿੱਤਿਆ।
ਬੀਐਫਏ ਵੀ ਚੈਂਪੀਅਨ ਬਣਿਆ ਸੀ ਦੋ ਹਜ਼ਾਰ ਚੌਵੀ ਚ ਜੀ।
ਹਾਂ, ਇਹਦਾ ਸੀਮਟ ਤਿਆਰ ਕਰਾਉਣਾ
ਇਹ ਸਿਹਰਾ ਜਾਂਦਾ ਹੈ ਇਹ ਅੱਜ ਦੇ ਸਾਰੇ ਸਫਲ ਗੋਲ ਜਾਂਦੇ ਜਾਂ ਪਸ਼ੂ ਮੇਲੇ ਦੇ ਦਾ ਚਾਅ ਹੈ।
ਆਪਣੇ ਪਿੰਡ ਵਾਲੇ ਛੱਡਦੇ ਨੇ।
ਮੈਂ ਬਾਹਰ ਖੜਾ ਸੀ, ਕਰਮਜੀਤ ਸਿੰਘ ਪਿੰਡ ਬੱਬੜਪੁਰ, ਜ਼ਿਲ੍ਹਾ ਸੰਗਰੂਰ ਤੋਂ ਨੇ, ਜ਼ਿਮੀਂਦਾਰਾਂ ਗੁੜ ਵਾਲੇ। ਉਹ ਕਹਿੰਦੇ ਵੀ ਬਥੇਰੇ ਮੇਲੇ ਦੇਖੇ ਆ ਪੰਜਾਬ ਦੇ, ਪਰ ਜਿਹੜਾ ਪ੍ਰਬੰਧ ਤੇ ਜਿਹੜੀ ਖਾਤਰਦਾਰੀ, ਮਹਿਮਾਨ ਨਵਾਜ਼ੀ
ਉਸ ਤੋਂ ਬਾਅਦ ਸੀਮਣ, ਮਤਲਬ ਪੰਜ ਸਾਲ ਦੀ ਗੱਲ ਆ
ਪੰਜ ਸਾਲ, ਬਿਲਕੁਲ ਬਿਲਕੁਲ।
ਆਓ ਭਗਤ
ਉਸ ਤੋਂ ਬਾਅਦ ਸੀਮਣ ਆਮ ਹੋ ਜੂ।
ਇਸ ਪਸ਼ੂ ਮੇਲੇ ਇਹਨਾਂ ਨੇ ਫੇਰ ਜਿੱਤ ਲਿਆ।
ਚਲੋ ਉਹ ਤੋਂ ਬਾਅਦ ਆਪਾਂ ਚੈੱਕ ਕਰਕੇ ਫੇਰ।
ਲੈ ਵਧਾਈਆਂ ਤੈਨੂੰ ਬਹੁਤ ਬਹੁਤ।
ਕਰਮਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿੱਤਰੋ, ਬਾਈ ਦਾ ਨੰਬਰ ਬੋਲ ਦੇ ਦਰਸ਼ਨ ਆਪਣਾ।
ਤੁਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ।
ਫਸਟ ਅਵਾਰਡ ਹਾਸਲ ਕੀਤਾ ਹੈ। ਇਹ ਤੁਹਾਡੇ ਗੁੜ ਦੀਆਂ ਵੱਖ-ਵੱਖ ਕਿਸਮਾਂ ਜਿਹੜੀਆਂ, ਇਹ ਵੀ ਹਰ ਇੱਕ ਦਾ ਦਿਲ ਜਿੱਤਦੀ ਹੈ। ਅਸੀਂ ਕੋਟੜਾ ਦੇ ਪ੍ਰਬੰਧਕਾਂ ਵੱਲੋਂ, ਸਾਰੇ ਆਏ ਹੋਏ ਸੱਜਣਾ ਵੱਲੋਂ, ਸਮੁੱਚੀ ਹਾਜ਼ਰੀਨ ਵੱਲੋਂ ਸਰਦਾਰ ਕਰਮਜੀਤ ਸਿੰਘ ਪਿੰਡ ਬੱਬੜਪੁਰ, ਜ਼ਿਲ੍ਹਾ ਸੰਗਰੂਰ
ਫ੍ਰੀ ਵੀਡੀਓ ਤੇ ਜਾਨਵਰ ਵੇਚਦਾ ਵੀ ਆ, ਲੈਂਦਾ ਵੀ ਆ। ਤੇ ਲਓ ਜੀ, ਸ਼ੇਅਰ ਜ਼ਰੂਰ ਕਰਨਾ।
ਬਣੀਆਂ
ਹੋਰ ਬਾਈ।
ਦਿਆਂ ਦਾ, ਜ਼ਿਮੀਂਦਾਰਾਂ ਗੁੜ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਫੜੀ ਮੜਾ, ਮੇਰਾ ਫੀਤਾ ਖੁੱਲ ਗਿਆ।
Thank you.
ਆਸ।
ਬਲੱਡ ਲਾਈਨ ਕਿਹੜੀ ਹੈ ਬਾਈ?
ਬਿਰਲਾ ਜੀ।
ਅੱਛਾ,
ਹਾਂਜੀ, ਮਦਰੇ ਦੀ ਅਮਨਤੀ ਆ, ਪੰਜਾਬ ਸੌ ਮਿਲਕ ਰਿਕਾਰਡ ਉਹਦਾ ਜੀ।
ਫਿਰ ਪੰਜਾਬ ਝੋਟਾ ਫਸਟ
ਠੀਕ ਹੈ,
ਸਾਢੇ ਤਿੰਨ ਸਾਲ ਦੀ ਏਜ ਹੈ ਜੀ, ਛੇ ਦੰਦ ਹੋ ਗਿਆ।
ਆਇਆ ਦਲੇਰ ਸਿੰਘ ਵਾਲਾ, ਸਾਡੇ ਅੱਕਾ ਵਾਲੇ ਕੋਲੇ, ਜ਼ਿਲ੍ਹਾ Mansa the sub division Sardulgarh ਦਾ ਪਿੰਡ ਹੈ ਜੀ, ਉੱਥੋਂ ਦੇ।
ਠੀਕ ਹੈ ਵੀਰੇ, ਠੀਕ ਹੈ, ਧੰਨਵਾਦ ਬਾਈ ਜੀ, thank you. ਲਓ ਵੀ ਨਾੜਾ ਫਲਮੇ ਵਾਲਾ ਜੀ। ਲੈ ਮਿੱਤਰੋ, ਪਹਿਲੇ ਨੰਬਰ ਤੇ ਆ ਗਿਆ।